ਕਾਰ ਚੰਡੀਗੜ੍ਹ ਨੰਬਰ MLA ਦਾ ਸਟਿੱਕਰ ਲੱਗਿਆ ਹੋਇਆ ਸੀ, ਮੋਗਾ ਟ੍ਰੈਫਿਕ ਪੁਲਿਸ ਨੇ ਕੀਤਾ ਚਲਾਨ। ਮੋਗੇ ਵਿੱਚ ਸੁਖਬੀਰ ਬਾਦਲ ਦੀ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਸੀ, ਜਿੱਥੇ ਇੱਕ ਪਾਸੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਪੂਰੀ ਚੌਕਸੀ ਨਾਲ ਟ੍ਰੈਫਿਕ ਨੂੰ ਕੰਟਰੋਲ ਕਰਨ ਵਿੱਚ ਲੱਗੇ ਹੋਏ ਸਨ ਤਾਂ ਕਿ ਟ੍ਰੈਫਿਕ ਦੀ ਕੋਈ ਸਮੱਸਿਆ ਨਾ ਆ ਸਕੇ। ਮੋਗਾ ਟ੍ਰੈਫਿਕ ਪੁਲਿਸ ਨੇ ਗਲਤ ਸਾਈਡ ਤੇ ਖੜ੍ਹੀ ਕਾਰ ਨੂੰ ਹਟਾਉਣ ਲਈ ਕਿਹਾ ਤਾਂ ਕਾਰ ਚਾਲਕ ਨੇ ਟ੍ਰੈਫਿਕ ਪੁਲਿਸ ਮੁਲਾਜ਼ਮ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੌਰਾਨ ਕਾਫੀ ਦੇਰ ਤੱਕ ਟ੍ਰੈਫਿਕ ਜਾਮ ਰਿਹਾ।
ਸਰ, ਇੱਕ ਟ੍ਰੈਫਿਕ ਮੁਲਾਜ਼ਮ ਨਾਲ ਡਿਊਟੀ ਦੇ ਦੌਰਾਨ ਕਿਸੇ ਨੇ ਮਿਸਬਿਹੇਵ ਕੀਤਾ ਚਲਾਨ ਕੱਟਣ ਨੂੰ ਲੈ ਕੇ, ਕੀ ਹੈ ਸਾਰਾ ਮਾਮਲਾ ਤੇ ਜੋ ਜਾਣਕਾਰੀ?
ਇਹ ਕੱਲ੍ਹ ਦਾ ਮਾਮਲਾ ਹੈ ਜੀ। ਕੱਲ੍ਹ ਏਐਸਆਈ ਬਲਵਿੰਦਰ ਸਿੰਘ ਥਾਪਰ ਚੌਂਕ 'ਚ ਡਿਊਟੀ ਤੇ ਸੀਗਾ, ਜਿਹੜਾ ਚਾਰ ਵਜੇ ਕਰੀਬ ਸ਼ਾਮ ਨੂੰ ਇੱਕ ਨੋਵਾ ਕਾਰ ਚੰਡੀਗੜ੍ਹ ਨੰਬਰ ਦੀ ਸੀਗੀ, C H zero one C E ਚਾਲੀ ਚੌਵੀ, ਜੋ ਭੁਪਿੰਦਰ ਸਿੰਘ ਨਾਂ ਦਾ ਵਿਅਕਤੀ ਚਲਾ ਰਿਹਾ ਸੀਗਾ, ਜਿਹਨੇ ਰੋਂਗ ਪਾਰਕਿੰਗ ਕਰਕੇ ਗੱਡੀ ਖੜ੍ਹੀ ਕੀਤੀ ਸੀ, ਜਿਹਦੇ ਕਰਕੇ ਏਐਸਆਈ ਬਲਵਿੰਦਰ ਸਿੰਘ ਨਾਲ ਕਹਾ ਸੁਣੀ ਹੋਈ ਤੇ ਉਸ ਤੋਂ ਬਾਅਦ ਏਐਸਆਈ ਬਲਵਿੰਦਰ ਸਿੰਘ ਨੇ ਉਹਦਾ ਚਲਾਨ ਕਰਤਾ।
ਤੇ ਸਰ, ਉਹਦੇ ਤੇ ਇੱਕ ਸਟਿੱਕਰ ਵੀ ਲੱਗਾ ਹੋਇਆ ਸੀਗਾ MLA ਦੇ ਨਾਮ ਤੇ, ਤੇ ਕੀ ਸੀ ਉਹ, ਉਹਦਾ ਕੁਝ ਲੱਗਾ ਪਤਾ ਜੀ?
ਜੋ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਵੀ MLA ਦਾ ਸਟਿੱਕਰ ਲੱਗਿਆ ਸੀਗਾ, ਇਹਦੇ ਬਾਰੇ ਚਲਾਨ ਜਿਹੜਾ ਏਐਸਆਈ ਬਲਵਿੰਦਰ ਸਿੰਘ ਨੇ ਕੀਤਾ, ਉਹੀ ਦੱਸ ਸਕਦਾ ਵੀ ਕਿਹੜਾ ਸਟਿੱਕਰ ਸੀਗਾ, ਕਿਸ ਤਰ੍ਹਾਂ ਦਾ ਸਟਿੱਕਰ ਸੀਗਾ, ਉਹੀ ਦੱਸ ਸਕਦਾ।
ਤੁਹਾਡੇ ਵੱਲੋਂ ਕੀ ਫਰਦਰ ਹੁਣ ਅਗਲਾ ਕਾਰਵਾਈ ਕੀਤੀ ਗਈ ਹੈ ਜੀ?
ਸਾਡੇ ਵੱਲੋਂ ਤਾਂ ਜਿਹੜਾ ਹੁਣ ਚਲਾਨ ਉਹਨਾਂ ਨੇ ਕੀਤਾ, ਉਹ ਕੋਰਟ 'ਚ ਭੇਜਾਂਗੇ ਤੇ ਆਪਣਾ ਚਲਾਨ ਭੁਗਤੇ ਜਿਹੜਾ ਦੋਸ਼ੀ ਪਰਸਨ।
ਰੌਂਗ ਸਾਈਡ ਦਾ ਕੀਤਾ ਗਿਆ ਜੀ?
ਹਾਂ, ਰੋਂਗ ਸਾਈਡਿੰਗ ਐਂਡ ਮਿਸਬਿਹੇਵ।
ਤੇ ਕੋਈ ਤੇ ਕੁਝ ਪਤਾ ਕਿ ਉਹ ਬੰਦਾ ਕਿੱਥੋਂ ਦਾ ਸੀਗਾ ਜੀ?
ਇਹ ਤਾਂ ਜਿਹੜਾ ਬੰਦੇ ਦਾ, ਵਿਅਕਤੀ ਦਾ ਚਲਾਨ ਹੋ ਗਿਆ ਭੁਪਿੰਦਰ ਸਿੰਘ ਦਾ, ਉਹਦਾ ਐਡਰੈਸ ਲਿਖਿਆ ਚਲਾਨ ਦੇ ਵਿੱਚ।
ਅੱਛਾ।
ਕਾਰ ਚੰਡੀਗੜ੍ਹ ਨੰਬਰ MLA ਦਾ ਸਟਿੱਕਰ ਲੱਗਿਆ ਹੋਇਆ ਸੀ, ਮੋਗਾ ਟ੍ਰੈਫਿਕ ਪੁਲਿਸ ਨੇ ਕੀਤਾ ਚਲਾਨ। ਮੋਗੇ ਵਿੱਚ ਸੁਖਬੀਰ ਬਾਦਲ ਦੀ।